ਉਹ ਫਿਰ ਛੋਟੇ ਵੀਰ ਕੀ ਹਾਲ ਚਾਲ, ਕੀ ਨਾਮ ਤੇਰਾ?
ਹਾਂ ਹਾਂ ਹਾਂ, ਹੋਰ ਫਿਰ ਛੋਟੇ, ਹਾਂ
ਤੁਸੀਂ ਸਾਂਗ ਸੋਹਣੀ ਲਾਉਂਦੇ, ਮਾੜੀ ਜਿਹੀ ਲਾ ਕੇ ਦੱਸ ਦਿਓ।
ਆਹੋ, ਜਿਵੇਂ ਕਹਿੰਦਾ ਇੱਕ ਵਾਰ ਤਾਂ ਪੰਛੀ ਨੂੰ ਕਿਹਾ ਸੀ ਇਹਨੇ, ਹੋਰ ਵੀ ਕਈਆਂ ਨੂੰ ਆਵੀਂ ਸੁਭਾਅ। ਹੋਰ ਬਈ ਛੋਟੇ ਕਿਵੇਂ ਆ? ਬਈ ਛੋਟੇ ਅੱਜ ਕੱਲ੍ਹ ਤੇਰਾ ਬੜਾ ਨਾਂ ਆ, ਕੀ ਨਾਂ ਤੇਰਾ? ਮੈਂ ਇੱਕ ਵਾਰ ਛਿੰਦੇ ਨੂੰ ਕਿਹਾ, ਮੈਂ ਕਿਹਾ ਛਿੰਦੇ ਜਿੰਨੀਆਂ ਤੂੰ ਫੋਟੋਆਂ ਮੇਰੇ ਕੋਲ, ਕਿਉਂਕਿ ਸਾਰੇ ਕਲਾਕਾਰਾਂ ਦੀਆਂ ਨਾ ਫੋਟੋਆਂ ਬਹੁਤ ਵੱਡਾ ਭੰਡਾਰ ਆ ਅਜੇ ਵੀ ਪਿਆ।
ਵੰਸ ਵਨੇ ਪੋਜ਼ ਹੈ।
ਹਾਂਜੀ ਹਾਂਜੀ ਹਾਂਜੀ। ਅਤੇ ਮੈਂ ਛਿੰਦੇ ਨੂੰ ਕਿਹਾ, ਮੈਂ ਕਿਹਾ ਵੀ ਜਾਂ ਬੈਠਿਆਂ ਜਦੋਂ ਗੱਲ 'ਚ ਤੂੰ ਮਾੜਾ ਜਿਹਾ ਮਤਲਬ ਤਲਖੀ 'ਚ ਆਉਣਾ ਅਤੇ ਜਾਂ ਫੋਟੋਆਂ ਖਿਚਾਉਣ ਵੇਲੇ ਵੀ ਤੇਰੀ ਸੱਜੀ ਸਹੇਲੀ ਤਾਂ ਚੱਕੀ ਜਾਂਦੀ ਆ, ਅਤੇ ਵੀ ਉਹ ਫੋਟੋਗ੍ਰਾਫਰ ਵੀ ਨਹੀਂ ਕਹਿੰਦਾ, ਅਤੇ ਤੂੰ ਹੀ ਧਿਆਨ 'ਚ ਕਰ ਲੈ ਵੀ ਦੋਨੇ ਸਹੇਲੀਆਂ ਬਰਾਬਰ ਰੱਖ ਕੇ ਵੀ ਫੋਟੋ ਖਿਚਾ ਲਾ ਕੋਈ।
ਹੂੰ ਹੂੰ
ਕਹਿੰਦਾ ਕੀ ਮਤਲਬ, ਮੈਂ ਸਮਝਿਆ ਨਹੀਂ। ਮੈਂ ਕਿਹਾ ਹਾਲੇ ਮੈਂ ਹੁਣ ਕਰਨ ਲੱਗਿਆ, ਦੇਖ ਲਈ।
ਅੱਛਾ
ਅਤੇ ਮੈਂ ਕਰਕੇ ਦਿਖਾਤਾ, ਮੈਂ ਕਿਹਾ ਵੀ ਤੇਰੀ ਫੋਟੋ ਪਤਾ ਕਿੱਦਾਂ ਦੀਆਂ ਆਏ ਆ।
ਅੱਛਾ, ਇੱਕ ਉੱਪਰ ਵੱਟਾ ਉੱਪਰ ਕਿ ਥੱਲੇ?
ਹਾਂ ਇੱਕ ਮਿੰਟ,
ਅੱਛਾ ਅੱਛਾ,
ਇੱਕ ਕਹਿੰਦਾ ਹੋਰ ਨੁਕਸ ਵੀ ਦੱਸ ਦੇ ਫਿਰ। ਮੈਂ ਕਿਹਾ ਹੋਰ ਵੀ ਹੈਗਾ ਇੱਕ, ਵੀ ਤੂੰ ਰੋਟੀ ਖਾਂਦੇ ਆ ਨਾ ਜਦੋਂ ਐ ਬੁਰਕੀ ਮੂੰਹ 'ਚ ਪਾਉਣਾ ਦਾਲ ਜਾਂ ਸਬਜ਼ੀ, ਨਾਲ ਆਵਾਜ਼ ਆਉਂਦੀ ਆ, ਇਹਨੂੰ ਆਪਾਂ ਆਮ ਕਹਿ ਦਿੰਦੇ ਵੀ ਪਚਾਕੇ ਮਾਰ ਕੇ ਖਾਂਦਾ ਵੀ ਇੱਦਾਂ, ਅਤੇ ਇਹ ਨਾ ਕਰਿਆ ਕਰ, ਦੇਖਣ ਵਾਲੇ ਨੂੰ ਹੋਰ ਨਵੇਂ ਥਾਂ 'ਤੇ ਲੱਗਦਾ।
ਆਪ ਚੱਕ ਕੇ।
ਮੈਨੂੰ ਕਹਿੰਦਾ ਇੱਦਾਂ ਜ਼ਿਆਦਾ ਸਵਾਦ ਲੱਗਦੀ ਹੈ ਰੋਟੀ, ਮੈਂ ਤਾਂ ਕਰੂੰਗਾ। ਮਤਲਬ।